ਤੁਸੀਂ ਸੇਵਾਦਾਰ ਹੋ ਨਾ?
ਹਾਂਜੀ, ਹਾਂਜੀ।
ਤੇ ਤੁਸੀਂ ਇਸ ਪੋਸਟ ਤੇ ਕਿਉਂ ਬਹਿੰਦੇ ਹੋ?
ਮੈਂ ਕੋਲ ਬੈਠਾ, ਦੱਸੋ।
ਇਹ ਕਹਿੰਦੇ, ਦੱਸੋ ਜੀ।
ਇਹ ਬੈਠਦੇ ਆ ਸਰ, ਮੈਨੂੰ ਪਰੇਸ਼ਾਨ ਕਰਦੇ ਆ ਕਿ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਾਂ ਤਾਂ ਇੱਥੇ ਬੈਠੋ। ਹੈਂ?
ਕਿਵੇਂ?
ਕਿੰਨੀ ਵਾਰੀ ਕੱਢਿਆ ਮਹਿਕਮੇ, ਟਰਮੀਨੇਟ ਕਿੰਨੀ ਵਾਰੀ ਕੀਤਾ?
ਕੀ ਹੋ ਗਿਆ? ਕੋਈ ਵੀ ਨਹੀਂ।
ਤੁਸੀਂ ਇਹ ਦੱਸੋ, ਤੁਹਾਨੂੰ ਆਹ ਗੱਲ ਕਰੋ ਇੱਥੋਂ ਵਾਲੀ ਵੀ ਇੱਥੇ ਬੈਠਣ ਤੇ ਤੁਹਾਨੂੰ ਰੋਕਿਆ ਜਾਂਦਾ?
ਹਾਂ, ਰੋਕਿਆ ਜਾਂਦਾ ਸਰ।
ਕਿੰਨੇ ਟਾਈਮ ਤੋਂ?
ਸੱਤ ਵਾਰੀ ਟਰਮੀਨੇਟ ਹੋਇਆ, ਬੰਦਾ ਚੋਰ ਏ। ਸਾਰੇ ਮਹਿਕਮੇ ਨੂੰ ਪੁੱਛ ਲਓ, ਤੁਹਾਡੇ ਜਿੱਥੇ ਮਰਜ਼ੀ ਖਬਰ ਲਾ ਲਓ, ਇਹਨਾਂ ਦਾ ਰਿਕਾਰਡ ਪਤਾ ਕਰੋ।
ਲੋਕ ਵਿਚਾਰੇ ਖੜੇ ਨੇ, ਇਹ ਕੰਮ ਕਰਾਉਣ ਆਉਂਦੇ ਨੇ ਇਸ ਦਫ਼ਤਰ ਦੇ ਵਿੱਚ। ਇਹਨਾਂ ਨੂੰ ਕਈ ਕਈ ਸਾਲ ਹੋ ਗਏ ਨੇ, ਪਰ ਇੱਥੋਂ ਦਾ ਜਿਹੜਾ ਸਟਾਫ ਆ ਉਹ ਆਪਸ ਦੇ ਵਿੱਚ ਹੀ ਉਲਝੀ ਜਾਂਦਾ। ਸਮਝ ਇਹ ਨਹੀਂ ਆਉਂਦੀ ਕਿ ਵੀ ਹਾਲਾਤ ਬਣੇ ਕੀ ਪਏ ਨੇ ਸਰਕਾਰੀ ਦਫ਼ਤਰਾਂ ਦੇ।
ਤੁਸੀਂ ਸਾਡੇ ਪੀਸੀ ਦਾ ਇਹ ਚੋਰੀ ਕਰ ਰਹੇ ਹੋ, ਇਹ ਚੋਰੀ ਕਰ ਰਹੇ ਹੋ, ਇਹ ਕੋਈ ਐਲੀਗੇਸ਼ਨ ਨਹੀਂ ਬਣਦਾ। ਤੁਸੀਂ ਪ੍ਰੂਫ ਦਿਓ ਸਾਨੂੰ, ਅਸੀਂ ਮੰਨ ਜਾਂਗੇ, ਠੀਕ ਹੈ ਨਾ? ਅਗਰ ਨਜਾਇਜ਼, ਹੁਣ ਮੈਂ ਵੀ ਕਹਿ ਸਕਦੀ ਹਾਂ ਇਹ ਮੇਰੇ ਨਾਲ ਐਂ ਕਰਦੇ, ਇਹ ਮੇਰੇ ਨਾਲ, ਬਟ ਪ੍ਰੂਫ, ਤੁਸੀਂ ਪ੍ਰੂਫ ਦਿਓ ਸਾਨੂੰ, ਅਸੀਂ ਮੰਨ ਜਾਂਗੇ।
ਸਰਕਾਰ ਤਾਂ ਕਹਿੰਦੀ ਆ ਵੀ ਸਹੂਲਤਾਂ ਇਹਨਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ, ਪਰ ਸਹੂਲਤਾਂ ਦੇ ਨਾਂ ਤੇ ਜਿਹੜੀ ਇੱਥੇ ਅੰਦਰ ਜੋ ਕੁਝ ਹੋ ਰਿਹਾ ਤੁਸੀਂ ਆਪ ਵੇਖ ਸਕਦੇ ਹੋ, ਹਾਲਾਤ ਕੀ ਬਣੇ ਪਏ। ਤੁਸੀਂ ਇਹਨਾਂ ਦਫ਼ਤਰਾਂ ਸਰਕਾਰੀ 'ਚ ਲੜੀ ਜਾਂਦੇ ਹੋ ਤੇ ਜਿਹੜੇ ਲੋਕ ਨੇ ਕੰਮ ਕਰਾਉਣ ਵਾਲੇ, ਉਹਨਾਂ ਵਿਚਾਰਿਆਂ ਦੇ ਕੀ ਹਾਲਾਤ ਹੁੰਦੇ ਹੋਣਗੇ।
ਇਹ ਸਕਾਲਰਸ਼ਿਪ ਭਰਾਈ ਸੀ ਤੇ ਆਹ ਤੀਜਾ ਚੌਥਾ ਗੇੜਾ ਇਹਨਾਂ ਮਰਵਾ ਲਿਆ। ਹੁਣ ਅੱਜ ਮੁੜ ਨਾਂ ਜੇ ਨੋਟ ਕਰਕੇ ਜਾਓ, ਇਹ ਕਰਦੇ ਆ।
ਇਹਨਾਂ ਦੇ ਪਤੀ ਦੀ ਡੈਥ ਹੋ ਗਈ ਆ 2022 ਚ। ਇਹਨੂੰ 2 ਸਾਲ ਹੋ ਗਏ ਨੇ ਚੱਕਰ ਕੱਟਦੀ ਨੂੰ। ਆਹ ਲੜਕੀ ਦੇਖੋ ਜੀ, ਆਪਦੀ ਸਟੱਡੀ ਛੱਡ ਕੇ ਹੁਣ ਫੇਰ ਦੁਬਾਰਾ ਆਈ ਹੈ। ਦੋ ਵਾਰੀ ਡੈਡੀ ਇਹਦਾ ਮੇਰੇ ਨਾਲ ਆਇਆ ਹੈ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਇਹ ਪੈਸੇ ਦੇ ਭਾਈਵਾਲ ਬਣ ਗਏ ਨੇ। ਲੋਕਾਂ ਨੇ ਇਹਨੂੰ ਲਾ ਲਿਆ ਪੈਸਿਆਂ ਤੇ, ਪੈਸੇ ਦਿਓ ਤੇ ਕੰਮ ਕਰਾਓ। ਲੋਕ ਇਹੋ ਜਿਹੇ ਪਏ ਆ, ਹੁਣ 1000 ਰੁਪਏ ਦਿਓ, ਬਾਹਰੋਂ ਬਾਹਰ ਇੱਥੇ ਆਉਣ ਦੀ ਜ਼ਰੂਰਤ ਨਹੀਂ ਪੈਣੀ ਤੁਹਾਨੂੰ, ਤੁਹਾਡਾ ਕੰਮ ਹੋ ਜਾਊਗਾ।
ਅੱਛਾ, ਪੈਸੇ ਚੱਲਦੇ ਅੰਦਰ?
ਚੱਲਦੇ ਆ, ਤੁਹਾਨੂੰ ਅਸੀਂ ਟ੍ਰੇਲਰ ਵਿਖਾ ਸਕਦੇ ਹਾਂ। ਅੱਛਾ। ਤੁਹਾਨੂੰ ਦਾਅਵੇ ਨਾਲ ਕਹਿ ਸਕਦੇ, 2000 ਕਿਉਂ, 3000 ਰੁਪਏ ਦੇ ਦੇ, ਆਦਾ ਕੰਮ ਕਰਾ ਲੈਂਦੇ ਨੇ।
ਕੰਮ ਕਰ, ਇਹ ਪੈਸੇ ਲੈ ਕੇ ਕਰਦੇ ਆ?
ਕਰਦੇ ਆ, ਕੋਈ ਸ਼ੱਕ ਦੀ ਗੱਲ ਨਹੀਂ ਗੀ। ਉਹ ਕਿਤੇ ਬੰਦੇ ਕੋਲ ਗਿਆ, ਉਹਨੇ ਰੁਪਈਆ ਨੂੰ 1500 ਲਿਆ, ਉਹਨੇ 60 ਸਾਲ ਦੀ ਉਮਰ ਉਹਨੇ ਵਧਾ ਕੇ ਕਾਪੀ ਅਪਲਾਈ ਕਰਤੀ, ਕਾਪੀ ਬਣੀ ਵੀ ਗਈ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਲਾਭਪਾਤਰੀ ਸਕੀਮ ਲੋਕਾਂ ਦੇ ਫਾਇਦੇ ਲਈ ਆ, ਪਰ ਇੱਥੇ ਲੋਕ ਖੱਜਲ ਹੁੰਦੇ ਦਿਖਾਈ ਦੇ ਰਿਹਾ। ਇਹ ਲੋਕ ਉਹ ਵਿਅਕਤੀ ਨੇ ਜਿਨ੍ਹਾਂ ਨੇ ਪੰਜਾਬ ਸਰਕਾਰ ਦੀ ਉਹ ਸਕੀਮ ਦਾ ਲਾਭ ਲੈਣਾ ਹੈ ਜਿਸ ਨੂੰ ਲਾਭਪਾਤਰੀ ਕਹਿੰਦੇ ਆ, ਪਰ ਦੂਜੇ ਪਾਸੇ ਦਫ਼ਤਰਾਂ ਵਾਲੇ ਇਹਨਾਂ ਨੂੰ ਕਿਵੇਂ ਟਿੱਚ ਜਾਂਦੇ ਆ ਤੇ ਕਿਵੇਂ ਇਹਨਾਂ ਦਾ ਕੰਮ ਨਹੀਂ ਕਰਦੇ। ਕਿਸੇ ਦੇ ਕੋਲੇ 2021 ਦੀ ਲਾਭਪਾਤਰੀ ਦੀ ਫਾਈਲ ਹੱਥ 'ਚ ਆ, ਕਿਸੇ ਕੋਲੇ 2022 ਦੀ ਆ, ਜਾਣੀ ਕਿ 3-3 ਸਾਲ, 4-4 ਸਾਲ ਹੋ ਗਏ ਆ। ਪਹਿਲਾਂ ਪੁੱਛ ਲੈਂਦੇ ਆ, ਸਮਾਂ ਕਿੰਨਾ ਹੋ ਗਿਆ, ਤੁਹਾਡਾ ਨਾਮ ਕੀ ਆ ਤੇ ਪਿੰਡ ਕਿਹੜਾ?
ਮੇਰਾ ਨਾਮ ਕੇਵਲ ਸਿੰਘ ਹੈ ਜੀ, ਪਿੰਡ ਛਾਂਗਾ ਰਾਏਤਾੜ, ਜ਼ਿਲ੍ਹਾ ਫਿਰੋਜ਼ਪੁਰ, ਗੁਰੂ ਹਰਸਹਾਏ ਤੋਂ ਆਏ ਹਾਂ।
ਤੁਹਾਡਾ ਮਸਲਾ ਕੀ ਆ, ਕਾਹਦੀ ਕਾਪੀ ਆ ਤੁਹਾਡੀ?
ਸਰ, ਸਾਡਾ ਮਸਲਾ ਜਿਹੜਾ ਹੈ ਉਹ ਅੱਖਾਂ ਦਾ ਹੈ। ਜਿਹੜੇ ਵਾਈਫ ਦੀਆਂ ਅੱਖਾਂ ਬਣਵਾਈਆਂ ਸੀ, ਦੋਨੇ ਲੈਂਜ ਪਵਾਏ ਸੀਗੇ, ਉਹਨਾਂ ਦੇ ਵਿੱਚ ਕਾਫੀ ਸਮੇਂ ਤੋਂ ਜਿਹੜਾ ਇਹ ਮਸਲਾ ਲਟਕਦਾ ਆ ਰਿਹਾ ਹੈ। ਕਾਫੀ ਗੇੜੇ ਚੱਕਰ ਲਾਉਣ ਦੇ ਬਾਵਜੂਦ।
ਇਹ ਤੁਸੀਂ ਜਿਹੜੀ ਲਾਭਪਾਤਰੀ ਸਕੀਮ ਹੈਗੀ ਆ, ਉਹਦੇ ਥਰੂ ਤੁਸੀਂ ਇਹ ਪੇਮੈਂਟ ਲੈਣੀ ਇਹਨਾਂ ਤੋਂ?
ਜੀ ਸਰ, ਜਿਹੜੀ ਲਾਭਪਾਤਰੀ ਸਕੀਮ ਦੇ ਦੌਰਾਨ ਜਿਹੜਾ ਵਿੱਤੀ ਸਹਾਇਤਾ ਮਿਲਦੀ ਹੈ, ਉਹ ਇਸ ਕਰਕੇ ਇਹ ਫਾਰਮ ਭਰਿਆ ਸੀ, ਪਰ ਇਹ ਜਿਹੜੇ ਅਧਿਕਾਰੀ ਸਾਡੀ ਗੱਲ ਨਹੀਂ ਸੁਣ ਰਹੇ ਕਿਸੇ ਤਰ੍ਹਾਂ ਦੇ ਵੀ, ਕਿਉਂਕਿ ਅਸੀਂ ਕਾਫੀ ਸਮੇਂ ਤੋਂ ਇਹ ਆਪਣਾ ਜਿਹੜਾ ਪ੍ਰੋਸੈਸ ਜਾਰੀ ਰੱਖ ਰਹੇ ਹਾਂ, ਪਰ ਕੋਈ ਵੀ ਸਾਡੀ ਸੁਣਾਈ ਨਹੀਂ ਕਰ ਰਿਹਾ। ਅਸੀਂ ਵਾਰ-ਵਾਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਇਹ ਸਾਰੇ ਹੀ ਲੋਕ ਜਿਹੜੇ ਨੇ ਇੱਕੋ ਤਰ੍ਹਾਂ ਦੇ ਨੇ। ਇਹ ਲਾਭਪਾਤਰੀ ਦੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਉਹ ਕੋਈ ਵੀ ਕਿਸੇ ਤਰ੍ਹਾਂ ਦਾ ਸਾਡੀ ਗੱਲ ਸੁਣ ਹੀ ਨਹੀਂ ਰਿਹਾ, ਕਿਉਂਕਿ ਵਾਰ-ਵਾਰ ਜਾਣ ਤੇ ਵੀ ਸਾਨੂੰ ਖੱਜਲ ਖੁਆਰ, ਇੱਕ ਕੱਲ੍ਹ ਆਇਓ, ਪਰਸੋਂ ਆਇਓ, ਫਿਰ ਹਫ਼ਤੇ ਤੱਕ ਆਇਓ, ਵਾਰ-ਵਾਰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਿਸੇ ਦਾ ਵੀ ਕੋਈ ਕੰਮ ਨਹੀਂ ਕੀਤਾ।
ਤੁਹਾਡਾ ਨਾਮ ਕੀ ਹੈ ਬਾਈ ਜੀ?
ਮੰਗਲ ਸਿੰਘ।
ਅੱਛਾ, ਤੁਹਾਡਾ ਕਾਹਦਾ ਕੰਮ ਆ?
ਲਾਭਪਾਤਰੀ ਵਾਲੇ।
ਕੀ ਇਹਦਾ ਰਹਿੰਦਾ ਹੁਣ?
ਵਜ਼ੀਫਾ।
ਵਜ਼ੀਫੇ ਦਾ, ਸਕਾਲਰਸ਼ਿਪ ਦਾ?
ਹਾਂਜੀ।
ਕਦੋਂ ਤੁਹਾਡੀ ਕਾਪੀ?
ਇਹ 21-22 ਦੀ ਹੈ।
2021-22 ਦੀ।
ਹੂੰ।
ਕੰਮ ਨਹੀਂ ਕਰ ਰਹੇ?
ਨਾ।
ਤੁਹਾਡਾ ਬਾਈ ਜੀ ਕੀ ਨਾਮ ਆ?
ਸੁਖਵਿੰਦਰ ਸਿੰਘ ਜੀ।
ਤੁਹਾਡਾ ਕੀ ਮਸਲਾ ਹੈਗਾ?
ਸਰ ਜੀ, ਗੁੱਡੀ ਸਕਾਲਰਸ਼ਿਪ ਭਰਾਈ ਸੀ ਤੇ ਆਹ ਤੀਜਾ ਚੌਥਾ ਗੇੜਾ ਇਹਨਾਂ ਮਰਵਾ ਲਿਆ। ਹੁਣ ਅੱਜ ਮੁੜ ਨਾਂ ਜੇ ਨੋਟ ਕਰਕੇ ਜਾਓ, ਇਹ ਕਰਦੇ ਹਾਂ।
ਕਿੰਨੇ ਸਾਲ ਹੋ ਗਏ ਭਰੀ ਨੂੰ?
ਇਹ ਹੁਣ ਹੀ ਭਰੀ ਆ।
ਹੁਣ ਦੀ ਨਵੀਂ ਆ?
ਹਾਂਜੀ, ਤਿੰਨ ਚਾਰ ਗੇੜੇ ਵੱਜ ਗਏ ਆ, ਉਹ ਹੀ ਚੱਲਾ ਮਹੀਨਾ ਕੋ ਤਾਂ।
ਤੁਹਾਡਾ ਕੀ ਨਾਮ ਹੈ ਜੀ?
ਜਗਦੀਸ਼ ਸਿੰਘ।
ਕੀ ਮਸਲਾ ਤੁਹਾਡਾ?
ਬਸ ਕਲੇਮ ਦਾ।
ਕਲੇਮ ਕਾਹਦਾ ਕਲੇਮ ਆ?
ਡੈਡੀ ਦੀ ਮੌਤ ਦਾ।
ਅੱਛਾ, ਕਿੰਨਾ ਟਾਈਮ ਹੋ ਗਿਆ?
2022।
2022 ਤੋਂ?
ਹਾਂ।
ਕੀ ਕਹਿੰਦੇ ਆ ਹੁਣ?
ਹੁਣ ਕੀ, ਗਏ ਆ ਬਸ, ਫਿਰ ਲਾਰੇ ਲਾ ਛੱਡਦੇ ਨੇ। ਬਸ ਕਰਦੇ ਨੇ, ਮਿਲਦੇ ਨੇ, ਕਰਦੇ ਨੇ ਬਸ।
ਤੁਹਾਡਾ ਕੀ ਨਾਮ ਹੈ ਬਾਈ?
ਲੇਖ ਸਿੰਘ।
ਕੀ ਮਸਲਾ ਤੁਹਾਡਾ?
ਮੁੰਡੇ ਦੀ ਡੈਥ ਹੋਈ, ਕਲੇਮ ਦਾ।
ਇਹਨਾਂ ਦੀ ਡੈਥ ਹੋਈ ਸੀ, ਗੱਲ 2-3 ਸਾਲ ਗੱਲ ਨੂੰ ਹੋ ਗਏ ਨੇ।
ਅੱਛਾ।
ਤੇ ਇਹਨਾਂ ਦੀ ਵਾਈਫ ਵੀ ਇਹਨਾਂ ਦੀ ਮਤਲਬ ਕਿ ਨੂੰਹ ਵੀ ਆਉਂਦੀ ਰਹੀ ਆ, ਲੇਕਿਨ ਜਿਹੜੇ ਵਾਰ-ਵਾਰ ਆਬਜੈਕਸ਼ਨ ਲਾ ਦੇਣੀ, ਵਾਰ ਖੱਜਲ ਖੁਆਰ ਕਰਨਾ, ਮੈਂ ਵੀ ਨਾਲ ਆਉਂਦਾ ਰਿਹਾ ਤੇ ਬੁਰਾ ਹਾਲ ਕਰਦੇ ਲੋਕਾਂ ਦਾ। ਕਿਸੇ ਦੀ ਗੱਲ ਧਿਆਨ ਨਾਲ ਨਹੀਂ ਸੁਣਦੇ। ਇੱਕ ਵਾਰੀ ਕਹਿੰਦੇ ਵੀ ਅਸੀਂ ਕਰ ਦਾਂਗੇ, ਮੁੜ ਕੇ ਕੋਈ
ਇੱਕ ਚੀਜ਼ ਹੋਰ ਮੈਨੂੰ ਦੱਸਿਓ, ਕਹਿੰਦੇ ਵੀ ਲਾਭਪਾਤਰੀ ਦੀਆਂ ਕਾਪੀਆਂ ਵੀ ਨੇ ਜਿਹੜੀਆਂ ਪੈਂਡਿੰਗ ਪਈਆਂ ਨੇ, ਉਹ ਵੀ ਥੋੜ੍ਹੀ ਜਿਹੀ ਡਿਟੇਲ ਵਿਖਾ ਦਿਓ, ਕਿਹੜੀਆਂ ਨੇ ਉਹ ਪਈਆਂ ਨੇ ਔਰ ਕੇਸ ਕਿਹੜੇ ਨੇ ਜਿਹੜੇ ਪਏ ਨੇ ਪੈਂਡਿੰਗ, ਇਹ ਜ਼ਰੂਰ ਸਾਡੇ ਨਾਲ
ਦੇਖੋ ਜੀ, ਇਹਨਾਂ ਦੇ ਪਤੀ ਦੀ ਡੈਥ ਹੋ ਗਈ ਆ 2022 ਚ। ਇਹਨੂੰ 2 ਸਾਲ ਹੋ ਗਏ ਨੇ ਇਸ ਚੱਕਰ ਕੱਟਦੀ ਨੂੰ। ਇਹਦੇ ਵਿੱਚ ਇਹ ਸੇਵਾ ਕੇਂਦਰ ਨੇ ਮਿਸਟੇਕ ਕਰਤੀ, ਜਿਹੜਾ ਨੋਮੀਨੇਸ਼ਨ ਸੀ ਉਹ ਇਹਨੂੰ ਪਾਉਣਾ ਸੀ, ਉਹਨਾਂ ਨੇ ਪਾ ਦਿੱਤਾ ਇਹਦੇ ਲੜਕੇ ਨੂੰ। ਜਦੋਂ ਉਹਦੀ ਡੈਥ ਹੋ ਗਈ, ਅਸੀਂ ਇੱਥੇ ਆਏ, ਉਹ ਕਹਿੰਦੇ ਵੀ ਇਹ ਤਾਂ ਨੋਮੀਨੇਸ਼ਨ ਮਿਲਣਾ ਨਹੀਂ, ਇਹ ਮਿਲਣਾ ਉਹਦੇ ਲੜਕੇ ਨੂੰ। ਜਦੋਂ ਅਸੀਂ ਲੜਕੇ ਦੀ ਫਾਈਲ ਭਰਤੀ ਤਾਂ ਇਹ ਲਾਭਪਾਤਰੀ ਫਿਰ ਜਿਹੜਾ ਇੰਸਪੈਕਟਰ ਏ ਰਾਜਵੀਰ, ਇਹ ਕਹਿੰਦਾ ਵੀ ਨਹੀਂ, ਇਹਨੂੰ ਨਹੀਂ ਮਿਲਣੀ ਹੁਣ, ਇਹ ਜਾਂ ਬੱਚੇ ਨੂੰ ਨਹੀਂ, ਇਹਦੇ ਲੜਕੇ ਨੂੰ ਨਹੀਂ ਮਿਲ ਸਕਦੀ, ਉਹਦੀ ਵਾਈਫ ਨੂੰ ਮਿਲੇਗੀ। ਤੇ ਲੇਕਿਨ ਜਦੋਂ ਅਸੀਂ ਸੇਵਾ ਕੇਂਦਰ ਜਾਂਦੇ ਹਾਂ, ਉੱਥੇ ਇਹਦਾ ਵਾਈਫ ਦਾ ਨਾਮ ਹੀ ਨਹੀਂ ਆਉਂਦਾ, ਜਿਹਦੀ ਡੈਥ ਹੋਈ ਨਾ, ਸੁਨੀਤਾ ਰਾਣੀ, ਇਹਦਾ ਨਾਂ ਹੀ ਨਹੀਂ ਵਿੱਚ ਆਉਂਦਾ।
ਹੋਰ ਕੇਸ ਇਸ ਤੋਂ ਇਲਾਵਾ?
ਇਹਨਾਂ ਦੇ ਹੈਗੇ ਆ ਬੱਚਿਆਂ ਦੇ ਵਜ਼ੀਫੇ, ਉਹ ਨਹੀਂ ਆ ਰਿਹਾ ਜੀ। ਤਿੰਨ ਚਾਰ ਚਾਰ ਗੇੜੇ ਹੋ ਗਏ ਨੇ। ਆਹ ਲੜਕੀ ਦੇਖੋ ਜੀ, ਆਪਦੀ ਸਟੱਡੀ ਛੱਡ ਕੇ ਹੁਣ ਫੇਰ ਦੁਬਾਰਾ ਆਈ ਹੈ। ਦੋ ਵਾਰੀ ਡੈਡੀ ਇਹਦਾ ਮੇਰੇ ਨਾਲ ਆਇਆ ਹੈ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਇਹ ਵਾਰ-ਵਾਰ ਆਬਜੈਕਸ਼ਨ, ਇੱਕ ਰਾਜਵੀਰ ਸਿੰਘ ਹੈਗਾ, ਉਹ ਵਾਰ-ਵਾਰ ਆਬਜੈਕਸ਼ਨ ਲਾ ਦਿੰਦਾ, ਇੱਕ ਰਾਜਕੁਮਾਰ ਹੈਗਾ।
ਕਾਹਦੀ ਆਬਜੈਕਸ਼ਨ ਲਾਉਂਦਾ?
ਬਿਨਾਂ ਮਤਲਬ ਤੋਂ, ਸਾਰੇ ਸਾਹਮਣੇ, ਤੁਹਾਡੇ ਸਾਹਮਣੇ ਸਾਫ਼।
ਇਹ ਨਿਊ ਐਪਲੀਕੈਂਟ ਆ, ਕਾਪੀ ਨਿਊ?
ਨਹੀਂ, ਹਾਂ, ਕਾਪੀ ਨਿਊ ਆ। ਇਹ ਓਨਲੀ ਸਕਾਲਰਸ਼ਿਪ ਫਾਰਮ ਆ।
ਅੱਛਾ।
ਤੇ ਕਾਫੀ ਵਾਰ ਗੇੜੇ ਮਾਰਦੇ ਹੋ ਗਏ, ਲੇਕਿਨ ਕੰਮ ਕੋਈ ਹੱਲ ਨਹੀਂ ਹੋਇਆ ਇਹਨਾਂ ਦਾ।
ਨਹੀਂ, ਕੀ ਮਸਲਾ ਕੀ ਹੈ ਅੰਦਰ, ਕੀ ਮਸਲਾ, ਕਿਉਂ ਨਹੀਂ ਕੰਮ ਕਰਦੇ ਗੇ?
ਦੇਖੋ ਜੀ, ਮੈਨੂੰ ਤਾਂ ਹੋਰ ਹੀ ਲੱਗਦਾ ਸਿਸਟਮ, ਇਹ ਪੈਸੇ ਦੇ ਭਾਈਵਾਲ ਬਣ ਗਏ ਨੇ। ਲੋਕਾਂ ਨੇ ਲਾ ਲਿਆ ਪੈਸਿਆਂ ਤੇ, ਪੈਸੇ ਦੇ ਉਹਦੇ ਕੰਮ ਕਰਾਓ। ਲੋਕ ਇਹੋ ਜਿਹੇ ਪਏ ਆ, ਹੁਣ 1000 ਰੁਪਏ ਦਿਓ, ਬਾਹਰੋਂ ਬਾਹਰ ਇੱਥੇ ਆਉਣ ਦੀ ਜ਼ਰੂਰਤ ਨਹੀਂ ਪੈਣੀ ਤੁਹਾਨੂੰ, ਤੁਹਾਡਾ ਕੰਮ ਹੋ ਜਾਊਗਾ।
ਇਸ ਦਫ਼ਤਰ 'ਚ?
ਦਫ਼ਤਰ 'ਚ।
ਇਹ ਕਿਹੜਾ ਦਫ਼ਤਰ ਹੈ?
ਗਰੰਟੀ ਦਾ। ਇਹ ਲਾਭਪਾਤਰੀ ਪੰਜਾਬ ਅਦਰ ਕਨੈਕਸ਼ਨ ਵਰਕਰ ਬੋਰਡ ਹੈ, ਇਹ ਦਫ਼ਤਰ 'ਚ ਆ।
ਅੱਛਾ, ਪੈਸੇ ਚੱਲਦੇ ਅੰਦਰ?
ਚੱਲਦੇ ਆ, ਤੁਹਾਨੂੰ ਅਸੀਂ ਟ੍ਰੇਲਰ ਵਿਖਾ ਸਕਦੇ ਹਾਂ।
ਅੱਛਾ।
ਤੁਹਾਨੂੰ ਦਾਅਵੇ ਨਾਲ ਕਹਿ ਸਕਦੇ ਅਸੀਂ।
ਤੇ ਪੰਜਾਬ ਸਰਕਾਰ ਆਮ ਲੋਕਾਂ ਦੀ ਗੱਲ ਕਰਕੇ ਆਈ ਸੀ ਵੀ ਆਮ ਲੋਕਾਂ ਨੂੰ ਸਹੂਲਤਾਂ ਦੇਣੀਆਂ, ਸੁੱਖ ਸਹੂਲਤਾਂ ਦੇਣੀਆਂ, ਪਰ ਜਿਵੇਂ ਤੁਹਾਨੂੰ 3-3 ਸਾਲ ਹੋ ਗਏ ਰੁਲਦਿਆਂ ਨੂੰ, ਤਾਂ 3 ਸਾਲ ਹੀ ਸਰਕਾਰ ਬਣੀ ਨੂੰ ਹੋ ਚੱਲੇ ਆ, ਤੇ ਇਹਦਾ ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੁਝ ਵੀ ਨਹੀਂ ਪੱਲੇ ਪਿਆ?
ਨਹੀਂ, ਕੁਝ ਨਹੀਂ ਪੱਲੇ ਪਿਆ ਜੀ। ਇੱਕ ਗੱਲ ਹੋਰ ਹੈਗੀ ਆ, ਮੇਰਾ ਕੰਮ ਹੈਗਾ ਆਨਲਾਈਨ ਦਾ, ਮੈਂ ਮਜ਼ਦੂਰ ਯੂਨੀਅਨ ਦਾ ਕੰਮ ਕਰਦਾ। ਮੇਰਾ ਕੰਮ ਹੈ ਫਾਰਮ ਭਰਨਾ। ਜਦੋਂ ਫਾਰਮ ਭਰਦਾ, ਬੰਦੇ ਪਤਾ ਹੀ ਕਹਿੰਦੇ ਆਂਦੇ, ਕ੍ਰਾਂਤੀ ਸਾਡੇ ਕੋਲ ਰੁਪਈਏ ਲੈ ਲੈ, ਸਾਡਾ ਕੰਮ ਕਰਵਾ ਦੇ। ਮੈਂ ਕਿਹਾ ਮੈਂ ਰੁਪਈਏ ਨਹੀਂ ਲੈਣੇ, ਤੁਹਾਡੇ ਨਾਲ ਚੱਲਦਾ ਰਹਿਣਾ, ਇੰਨੀ ਹੈਲਪ ਕਰਦਾਗਾ ਮੈਂ। ਉਹ ਕਹਿੰਦੇ ਨਹੀਂ ਕਰਨਾ, ਅਸੀਂ ਬਾਹਰੋਂ ਕੰਮ ਕਰਾ ਲੈਂਦੇ। ਉਹ ਜਾਂਦੇ ਨੇ ਬਾਹਰੋਂ, ਕਹਿੰਦੇ 2000 ਕਹਿੰਦੇ 3000 ਰੁਪਏ ਦੇ ਦੇ, ਆਦਾ ਕੰਮ ਕਰਾ ਲੈਂਦੇ ਨੇ।
ਕੰਮ ਕਰ ਇਹ ਪੈਸੇ ਲੈ ਕੇ ਕਰਦੇ ਆ?
ਕਰਦੇ ਆ, ਕੋਈ ਸ਼ੱਕ ਦੀ ਗੱਲ ਨਹੀਂ ਗੀ। ਇੱਕ ਮਿਲੇ, ਕਾਫੀ ਵਾਰੀ ਸ਼ਿਕਾਇਤਾਂ ਵੀ ਕੀਤੀਆਂ ਨੇ, ਕੋਈ ਸਾਡੇ ਕੋਲ ਐਫੀਡੇਵਿਟ ਪਏ ਨੇ ਪੱਕੇ।
ਤੁਸੀਂ ਮਿਲੇ ਨਹੀਂ ਇਹਨਾਂ ਦੇ ਅਫਸਰ ਨੂੰ? ਨਹੀਂ ਮਿਲੇ ਕਿਸੇ?
ਇੱਕ ਹੋਰ ਨਵੀਂ ਗੱਲ ਸੁਣਨ ਦੇ ਚ ਆਈ ਆ ਵੀ ਇੱਕ ਸਾਡੇ ਪਿੰਡ ਦਾ ਬੰਦਾ ਸੀ, ਉਹਦੀ ਡੈਥ ਹੋ ਗਈ ਨਾ, ਉਹਦੀ ਡੈਥ ਨਹੀਂ, ਜਿਉਂਦਾ ਬੰਦਾ ਸੀ, ਉਹਨੇ ਕਾਪੀ ਅਪਲਾਈ ਕਰਤੀ, ਉਹਦੀ 60 ਸਾਲ ਉਮਰ ਹੋ ਗਈ। ਮੇਰੇ ਕੋਲ ਆਇਆ, ਮੈਂ ਕਿਹਾ ਵੀ ਤੇਰੀ ਕਾਪੀ ਅਪਲਾਈ ਨਹੀਂ ਉਸ ਦੀ ਉਮਰ 60 ਸਾਲ ਹੋ ਗਈ ਆ, ਇਹ ਸ਼ਰਤਾਂ ਉਹਨਾਂ ਦੇ ਬੋਰਡ ਦੀ ਹੈਗੀਆਂ ਨੇ, ਨਹੀਂ ਉਸ ਦੀਆਂ। ਉਹ ਕਿਤੇ ਬੰਦੇ ਕੋਲ ਗਿਆ, ਉਹਨੇ ਰੁਪਈਆ ਨੂੰ 1500 ਲਿਆ, ਉਹਨੇ 60 ਸਾਲ ਦੀ ਉਮਰ ਉਹਨੇ ਵਧਾ ਕੇ ਕਾਪੀ ਅਪਲਾਈ ਕਰਤੀ, ਕਾਪੀ ਬਣੀ ਵੀ ਗਈ।
ਯਾਨੀ ਕਿ ਇੱਥੇ ਸਾਰਾ ਕੁਝ ਚੱਲਦਾ, ਯਾਨੀ ਕਿ ਵੱਧ ਉਮਰ ਨੂੰ ਘੱਟ ਕਰਕੇ ਇਹ ਮਤਲਬ ਕਾਪੀਆਂ ਬਣਾਉਂਦੇ ਆ।
ਕਰਾਉਂਦੇ ਆ।
ਹੁਣ ਕਿੰਨੇ ਕੁ ਕੇਸ ਹੈਗੇ, ਕਿਹੜੇ ਪਿੰਡ ਦੇ ਸਾਰੇ ਬੰਦੇ ਆ?
ਇਹ ਸਾਰੇ ਪਿੰਡ ਛਾਂਗਰ ਉਤਾੜਦੇ ਆ, ਕੋਈ ਛਾਂਗਰ ਠਾੜਦੇ ਆ, ਬਲਾਕ ਗੁਰੂ ਸਾਹਿਬ ਤੋਂ ਆ।
ਕਿਹੜੇ ਇੰਸਪੈਕਟਰ ਕੋਲ ਤੁਸੀਂ ਜਾਂਦੇ ਹੋ ਅੰਦਰ?
ਅਸੀਂ ਰਾਜਵੀਰ ਕੋਲ ਗਏ ਆ, ਇੱਕ ਰਾਜਕੁਮਾਰ ਕਲਰਕ ਏ। ਰਾਜਕੁਮਾਰ ਕਲਰਕ ਨੂੰ ਤਾਂ ਕੋਲ ਲੈਪਟਾਪ ਹੀ ਹੈ ਨਹੀਂ, ਉਹ ਕੰਮ ਕਿੱਥੋਂ ਕਰੂਗਾ? ਐਵੇਂ ਸਾਰਿਆਂ ਦੇ ਦਬਾਅ ਪਾਉਂਦੇ ਨੇ ਵੀ ਕੰਮ ਕਰ ਕੰਮ। ਮੋਬਾਈਲ ਤੇ ਕੰਮ ਹੁੰਦੇ ਨੇ ਕਦੇ?
ਅੱਛਾ, ਉਹਦੇ ਕੋਲ ਕੰਪਿਊਟਰ ਹੀ ਨਹੀਂ ਹੈਗਾ?
ਕੰਪਿਊਟਰ ਹੀ ਹੈ ਦਿੱਤਾ ਹੀ ਕੋਈ।
ਕੰਮ ਕੰਪਿਊਟਰ ਵਾਲਾ।
ਕੰਮ ਹੀ ਕੰਪਿਊਟਰ, ਲੈਪਟਾਪ ਦਾ ਕੰਮ ਹੈ। ਜੇ ਲੈਪਟਾਪ ਹੁੰਦਾ, ਦੋ ਵਾਰੀ ਆਇਆ ਸੀ, ਆਂਦਾ ਮੇਰੇ ਕੋਲ ਨੈਟ ਚਲਾ ਦਿਓ। ਉਹ ਅਸੀਂ ਆਦਾ ਮੋਬਾਈਲ ਦੇ ਨਾਲ ਨੈਟ ਕਨੈਕਟ ਕਰਕੇ ਉਹਦਾ ਕੰਮ ਕਰਾ।
ਅੱਛਾ, ਮਤਲਬ ਸਰਕਾਰੀ ਦਫ਼ਤਰ 'ਚ ਤੁਸੀਂ ਆਪਦੇ ਨੈੱਟ ਦੇ ਕੇ ਉਹਨਾਂ ਤੋਂ ਕੰਮ ਕਰਾਉਣ ਆਉਂਦੇ?
ਕੰਮ ਕਰਾਉਣ ਆਉਂਦੇ ਆ, ਬਸ ਆਹ ਚੀਜ਼ ਹੈ। ਤੇ ਨੰਬਰ ਗੱਲ ਦੂਜੀ, ਇੱਥੇ ਇਹਨਾਂ ਦਾ ਦਫ਼ਤਰ ਹੈਗਾ, ਇੱਕ ਵੀ ਪਾਣੀ ਦਾ ਕੋਈ ਟੈਂਕ ਨਹੀਂ ਪਿਆ ਇੱਥੇ ਪੀਣ ਵਾਸਤੇ। ਮਜ਼ਦੂਰ ਵੇਲਾ ਬਾਹਰੋਂ ਪਾਣੀ ਕਿਤੇ ਦੂਰ ਪੀਣ ਜਾਂਦੇ ਆ, ਉੱਥੇ ਪਾਣੀ ਦਾ ਪ੍ਰਬੰਧ ਹੈ ਨਹੀਂ ਇਹਨਾਂ ਕੋਲ, ਨਾ ਕੋਈ ਬੈਠਣ ਲਈ ਕੁਰਸੀਆਂ, ਨਾ ਮੇਜ਼, ਨਾ ਬੈਂਚ, ਕੋਈ ਚੀਜ਼ ਨਹੀਂ ਹੈਗੀ ਇਹਨਾਂ ਕੋਲ। ਉਹੀ ਦਫ਼ਤਰ ਕਹਿੰਦੇ ਮਜ਼ਦੂਰਾਂ ਦਾ ਦਫ਼ਤਰ ਆ।
ਅੱਛਾ ਬਾਈ ਜੀ, ਕਿਵੇਂ ਮਸਲਾ ਇਹ, ਕਿਉਂ ਐਵੇਂ ਕਰ ਰਹੇ ਆ ਵਾਰ-ਵਾਰ, ਕੀ ਗੱਲ ਆ? ਕੋਈ ਝਾਕ ਆ ਇਹਨਾਂ ਨੂੰ ਜਾਂ ਜਾਣ ਕੇ ਤੰਗ ਪਰੇਸ਼ਾਨ ਕਰਨਾ?
ਮੈਂ ਕੁਲਦੀਪ ਸਿੰਘ, ਪਿੰਡ ਮੋਠਾਂ ਵਾਲਾ, ਬਲਾਕ ਆਗੂ, ਬਲਾਕ ਗੁਰੂ ਹਰਸਹਾਏ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ। ਇਹ ਸਾਡੇ ਬਲਾਕ ਗੁਰੂ ਹਰਸਹਾਏ ਤੋਂ ਵੱਖ-ਵੱਖ ਪਿੰਡਾਂ ਦੇ ਲਾਭਪਾਤਰੀ ਆ। ਖਾਸ ਕਰਕੇ ਜਿਹੜਾ ਰੁਜ਼ਗਾਰ ਪ੍ਰਾਪਤੀ ਦੇ ਆਧਾਰ ਤੇ ਕਾਰਡ ਬਣਦੇ ਆ ਰੁਜ਼ਗਾਰ ਵਾਲੇ ਲਾਭਪਾਤਰੀ, ਉਹਦੇ ਨਾਲ ਸੰਬੰਧਿਤ ਆ। ਇਹਨਾਂ ਦੀਆਂ ਵੱਖ-ਵੱਖ ਮੰਗਾਂ ਮਸਲੇ ਆ। ਇਹਨਾਂ ਨੂੰ ਲਗਭਗ ਕੋਈ 21 ਦੀ ਇਹਨਾਂ ਦੀ ਫਾਈਲ ਫਾਰਮ, ਕਿਸੇ ਦਾ 2 ਦਾ, ਕਿਸੇ ਦਾ 23 ਦਾ, ਕਿਸੇ ਦਾ 24 ਦਾ। 3 ਸਾਲ 4 ਸਾਲ ਹੋ ਗਏ ਆ, ਇਹ ਦਫ਼ਤਰਾਂ ਦੇ ਚੱਕਰ ਕੱਢ ਰਹੇ ਆ। ਜ਼ਿਲ੍ਹਾ ਹੈੱਡਕੁਆਟਰ ਫਿਰੋਜ਼ਪੁਰ ਗੁਰੂ ਹਰਸਹਾਏ ਤੋਂ ਇਹ ਕਿਰਾਇਆ ਲਾ ਕੇ ਆਉਂਦੇ ਆ। ਸਾਰੇ ਮਜ਼ਦੂਰ ਦਿਹਾੜੀਦਾਰ ਆ, ਆਪਦੇ ਕੰਮ ਛੱਡ ਕੇ ਆਉਂਦੇ ਆ। ਪਰ ਇੱਥੋਂ ਦੇ ਐਮਐਲਏ ਆਮ ਆਦਮੀ ਪਾਰਟੀ ਦੇ, ਜਿਹੜਾ ਭਗਵੰਤ ਮਾਨ ਆ ਸੀਐਮ ਪੰਜਾਬ ਦਾ, ਉਹਦੀ ਕੋਈ ਵੀ ਇੱਥੇ ਉਹਨੂੰ ਪਤਾ ਨਹੀਂ ਵੀ ਕੀ ਹੋ ਰਿਹਾ। ਉਹਨਾਂ ਦੀ ਕੋਈ ਇੱਥੇ ਜ਼ਿੰਮੇਵਾਰੀ ਨਹੀਂ ਨਿਭਾ ਰਹੇ, ਕੋਈ ਉਹ ਦੇਖ ਨਹੀਂ ਰਹੇ ਵੀ ਲੋਕ ਕਿਵੇਂ ਖੱਜਲ ਖਵਾਰ ਹੋ ਰਹੇ ਆ। ਆ ਜਿੰਨੇ ਤੁਹਾਨੂੰ ਲੋਕ ਦਿਸ ਰਹੇ ਆ, ਚਾਹੇ ਉਹ ਗੁਰੂ ਹਰਸਹਾਇ ਬਲਾਕ ਦੇ ਆ, ਚਾਹੇ ਮਮਦੋਟ ਦੇ ਆ, ਚਾਹੇ ਕੱਲ ਦੇ ਆ, ਚਾਹੇ ਲੋਕਲ ਫਿਰੋਜ਼ਪੁਰ ਦੇ ਆ, ਸਾਰੇ ਸਵੇਰ ਤੋਂ ਆ ਕੇ ਬੈਠੇ ਹੋਏ ਆ। ਕੁਝ ਸਟੂਡੈਂਟ ਆ, ਵਿਦਿਆਰਥੀ ਆ, ਉਹਨਾਂ ਦੇ ਚਾਹੇ ਵਜ਼ੀਫੇ ਦਾ ਮਾਮਲਾ, ਚਾਹੇ ਹੋਰ ਮਾਮਲੇ ਆ, ਇੱਥੋਂ ਦੀ ਸਰਕਾਰ ਜਿਹੜੀ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਆ। ਦਫ਼ਤਰਾਂ ਦੇ ਵਿੱਚ ਕੋਈ ਗੱਲਬਾਤ ਨਹੀਂ ਸੁਣੀ ਜਾਂਦੀ।
ਤਾਂ ਲੇਬਰ ਦਫ਼ਤਰ ਆ, ਇੱਥੇ ਲੇਬਰ ਦਫ਼ਤਰ ਦੇ ਵਿੱਚ ਕੰਪਿਊਟਰ ਨਹੀਂ ਹੈਗਾ, ਇੰਟਰਨੈਟ ਨਹੀਂ ਹੈਗਾ। ਇਹ ਲੋਕ ਕਹਿੰਦੇ ਆ, ਕਹਿੰਦੇ ਵੀ ਜਦੋਂ ਅਸੀਂ ਕੰਮ ਕਰਾਉਣ ਆਉਣੇ ਆ ਤਾਂ ਅਸੀਂ ਆਪਦੇ ਮੋਬਾਈਲਾਂ ਦੇ ਨੈੱਟ ਤੋਂ ਹੋਟਸਪੋਟ ਔਨ ਕਰਕੇ ਇਹਨਾਂ ਦੇ ਮੋਬਾਈਲਾਂ ਨੂੰ ਡਾਟਾ ਦਿੰਨੇ ਆ, ਫਿਰ ਜਾ ਕੇ ਮਾੜਾ ਮੋਟਾ ਕੰਮ ਕਰਦੇ ਆ। ਪਰ 2021 ਤੱਕ ਦੇ ਜਿਹੜੇ ਕੇਸ ਨੇ, ਕਲੇਮ ਕੇਸ ਹੋ ਗਏ, ਹੋਰ ਕਾਫੀ ਕੇਸ ਨੇ ਜਿਹੜੇ ਇਹ ਇਹਨਾਂ ਲੋਕਾਂ ਦੇ ਅਟਕੇ ਹੋਏ ਆ। ਇਹ ਕਹਿੰਦੇ ਵੀ ਗੇੜੇ ਤੇ ਗੇੜਾ ਅਸੀਂ ਲਾਉਣੇ ਆ, ਪਰ ਸਾਡਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਜਾਂਦਾ। ਕਥਿਤ ਤੌਰ ਤੇ ਇਹ ਵੀ ਦੋਸ਼ ਲੱਗਿਆ ਕਿ ਇਸ ਦਫ਼ਤਰ ਦੇ ਵਿੱਚ ਪੈਸੇ ਲੈ ਕੇ ਕੰਮ ਕੀਤੇ ਜਾਂਦੇ ਆ, 1000 1500 ਦਿਓ, ਉਮਰ ਵੱਧ ਆ ਤਾਂ ਉਹਨੂੰ ਘਟਾ ਕੇ ਵੀ ਕੰਮ ਕਰ ਦਿੱਤਾ ਜਾਂਦਾ। ਤਾਂ ਇਸ ਤਰੀਕੇ ਨਾਲ ਜਿਹੜੇ ਕਥਿਤ ਇਲਜ਼ਾਮ ਆ ਇਹਨਾਂ ਦੇ ਵੱਲੋਂ ਲਾਏ ਗਏ ਆ। ਹੋਰ ਕੀ ਕੁਝ ਇਸ ਦਫ਼ਤਰ ਦੇ ਵਿੱਚ ਚੱਲਦਾ ਏ, ਇਸ ਬਾਬਤ ਪ੍ਰਸ਼ਾਸਨ ਨੂੰ, ਮੌਜੂਦਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ, ਮੌਜੂਦਾ ਐਮਐਲਏ ਨੂੰ ਧਿਆਨ ਦੇਣਾ ਚਾਹੀਦਾ ਕਿ ਦਫ਼ਤਰਾਂ ਦੇ ਵਿੱਚ ਜੋ ਗਰੀਬਾਂ ਦੇ ਲਈ ਇਹ ਲੇਬਰ ਦਫ਼ਤਰ ਬਣਿਆ ਹੈ, ਤਾਂ ਗਰੀਬਾਂ ਦੇ ਅਗਰ ਕੰਮ ਨਹੀਂ ਹੋ ਰਹੇ ਤਾਂ ਫਿਰ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਕਿਵੇਂ ਇਹ ਲੋਕ ਲੈ ਸਕਦੇ ਆ? ਸਰ, ਇੱਥੇ ਕੁਝ ਬੰਦਿਆਂ ਨੇ ਇਲਜ਼ਾਮ ਲਾਏ ਆ, ਉਹ ਕਹਿੰਦੇ ਵੀ ਇਸ ਦਫ਼ਤਰ ਦੇ ਵਿੱਚ ਸਾਡੇ 2-2 3-3 ਸਾਲ ਤੋਂ ਕੰਮ ਅੜੇ ਉਹ ਨਹੀਂ ਹੋ ਰਹੇ। ਸਰ, ਕੀ ਕਾਰਨ ਹੈਗਾ? ਬਾਹਰ ਵੀ ਕਾਫੀ ਲੋਕ ਇਕੱਠੇ ਹੋਏ ਹੋਏ ਆ ਜੀ।
ਦੇਖੋ, ਇੱਦਾਂ ਹੈਗਾ, ਜਿਹੜਾ ਮੈਂ ਇੱਥੇ ਮੇਰੀ ਪੋਸਟਿੰਗ ਐਡੀਸ਼ਨਲ ਚਾਰਜ ਮਿਲਿਆ, ਮੇਨ ਚਾਰਜ ਮੇਰੇ ਕੋਲ ਹੈਗਾ ਡਿਸਟ੍ਰਿਕਟ ਫਾਜ਼ਿਲਕਾ ਦਾ।
ਠੀਕ ਹੈ ਜੀ।
ਗੁਰੂ ਹਰਸਹਾਇ ਦਾ ਐਡੀਸ਼ਨਲ ਚਾਰਜ ਮਿਲਿਆ ਮੈਨੂੰ 24 ਮਈ ਨੂੰ, ਵਿੱਚੋਂ ਟਰਾਂਸਫਰ ਹੋ ਗਈ ਸੀ ਫਗਵਾੜੇ, ਦੁਬਾਰਾ ਫਿਰ ਮੈਨੂੰ ਇੱਥੇ ਮਿਲ ਗਿਆ ਫਾਜ਼ਿਲਕਾ ਤੇ ਗੁਰੂ ਹਰਸਹਾਇ।
ਠੀਕ ਹੈ।
ਬਾਕੀ ਜਿਹੜਾ ਸਾਡੇ ਕੋਲ ਇੱਕ ਹੀ ਆਪਰੇਟਰ ਹੈਗਾ ਇੱਥੇ ਆਪਣਾ ਰਾਜ ਕੁਮਾਰ, ਜਿਹਨੂੰ ਇਹ ਕੰਮਕਾਜ ਦਿੱਤਾ ਗਿਆ, ਓਫੀਸ਼ੀਅਲੀ ਕੰਮਕਾਜ ਦਿੱਤਾ ਗਿਆ, ਇਹ ਮੈਂ ਨਹੀਂ ਦਿੱਤਾ ਆਪਣੇ ਵੱਲੋਂ, ਓਫੀਸ਼ੀਅਲੀ ਮਿਲਿਆ ਵਾ।
ਜੀ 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 ਠੀਕ ਹੈ।
ਜਿਹੜੀ ID ਹੈ ਗੁਰੂ ਹਰਸਹਾਇ ਦੀ, ਇਹ ਰਾਜ ਕੁਮਾਰ ਚਲਾ ਰਿਹਾ। ਹਾਂਜੀ
ਠੀਕ ਹੈ ਜੀ। ਅੱਛਾ, ਉਹਨਾਂ ਨੇ ਸਾਰਾ ਕੁਝ ਉੱਥੋਂ ਅਪਰੂਵ ਵਗੈਰਾ ਜੋ ਵੀ ਕਰਨਾ ਹੁੰਦਾ ਤਾਂ?
ਹਾਂ, ਰਾਜ ਕੁਮਾਰ ਨੇ ਜਿਹੜਾ ਹੈਗਾ ਪਬਲਿਕ ਡੀਲਿੰਗ ਕਰਨੀ ਹੈ ਸੋਮਵਾਰ ਤੋਂ ਸ਼ੁੱਕਰਵਾਰ ਤੱਕ 9 ਤੋਂ 5 ਤੱਕ ਡੇਲੀ।
ਸਰ, ਤੁਹਾਡੀ ਕੀ ਪੋਸਟ ਆ, ਤੁਹਾਡਾ ਕੀ ਨਾਮ?
ਮੈਂ labour inspector Fazilka, additional charge Guru Har Sahib. ਹਾਂਜੀ, ਰਾਜਵੀਰ ਸਿੰਘ।
ਤੁਹਾਡਾ ਸਰ ਨਾਮ ਕੀ ਜੀ? ਅੱਛਾ ਰਾਜਵੀਰ ਜੀ, ਇੱਕ ਚੀਜ਼ ਹੋਰ ਆ, ਇੱਕ ਕਥਿਤ ਦੋਸ਼ ਉਹਨਾਂ ਨੇ ਲਾਇਆ, ਚਲੋ ਅਸੀਂ ਉਹ ਗੱਲ ਤਾਂ ਤੁਹਾਡੇ ਨਾਲ ਕਰ ਸਕਦੇ। ਉਹ ਕਹਿੰਦੇ ਵੀ ਇਸ ਦਫ਼ਤਰ ਦੇ ਵਿੱਚ ਵੱਡੀ ਉਮਰ ਵਾਲਿਆਂ ਨੇ ਛੋਟੀ ਉਮਰ ਦੇ ਕਰਕੇ ਔਰ ਪੈਸੇ ਲੈ ਕੇ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ, ਕੋਈ ਇਹੋ ਜਿਹੀ ਗੱਲ ਹੈ?
ਦੇਖੋ, ਇਸ ਦਫ਼ਤਰ ਦੇ ਵਿੱਚ ਪਹਿਲਾਂ ਵੀ ਮੈਂ ਬਹੁਤ ਵਾਰੀ ਜ਼ਿਕਰ ਕੀਤਾ ਆਮ ਪਬਲਿਕ ਨੂੰ, ਕੋਈ ਵੀ ਦਫ਼ਤਰ ਦਾ ਸਾਡੇ ਦਾ ਬੰਦਾ ਕੋਈ ਵੀ ਪੈਸਾ ਲੈਂਦਾ ਅਤੇ ਉਹਦੇ 'ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਆ ਉਹ ਕੀਤੀ ਜਾਊਗੀ।
ਜੀ ਹਾਂਜੀ, ਤੁਹਾਡੇ ਕੋਲ ਸ਼ਿਕਾਇਤ ਲੈ ਕੇ ਆਉਣ ਜੀ ਜੇ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ?
ਦੇਖੋ, ਮੈਂ ਤਾਂ ਇਹੀ ਕਹੂੰਗਾ ਸ਼ਿਕਾਇਤ ਅਸਿਸਟੈਂਟ ਲੇਬਰ ਕਮਿਸ਼ਨਰ ਸਾਡੇ ਅਫਸਰ ਸਾਹਿਬਾਨ ਕੋਲ ਲੈ ਕੇ ਆਉਣ, ਕਿਉਂਕਿ ਉਹਨਾਂ ਦੇ ਅੰਡਰ ਹੀ ਸਾਰਾ ਸਟਾਫ ਆ ਇਹ, ਚਾਹੇ ਰਾਜ ਕੁਮਾਰ ਆ ਚਾਹੇ ਬਾਕੀ ਦੋ ਜਿੰਨਾ ਵੀ ਸਟਾਫ ਆ, ਮੈਂ ਵੀ ਉਹਨਾਂ ਦੇ ਅੰਡਰ ਹੀ ਆ।
ਜੀ ਜੀ ਠੀਕ ਹੈ
ਜੇ ਸ਼ਿਕਾਇਤ ਕਿਸੇ ਨੇ ਦੇਣੀ ਆ, ਕੋਈ ਪੈਸੇ ਲੈਂਦਾ, ਉਹ ਅਸਿਸਟੈਂਟ ਲੇਬਰ ਕਮਿਸ਼ਨਰ ਸਾਹਿਬ ਨੂੰ ਦੇਣ, ਅਥਾਰਟੀ ਨੂੰ ਦੇਣ।
ਜੀ ਜੀ ਠੀਕ ਹੈ।
ਹਾਂਜੀ।
ਕੀ ਨਾਮ ਸਰ ਤੁਹਾਡਾ?
ਰਾਜ ਕੁਮਾਰ।
ਇਹ ਕੀ ਪੋਸਟਿੰਗ ਤੁਹਾਡੀ ਇੱਥੇ ਸਰ?
ਮੇਰੀ ਤਾਂ ਟੈਕਨੀਕਲ ਸਹਾਇਕ ਹੈ।
ਅੱਛਾ, ਇਹ ਸਰ ਕਥਿਤ ਦੋਸ਼ ਇਹ ਲਾਏ, ਕਹਿੰਦੇ ਵੀ ਇੱਥੇ ਸਾਨੂੰ 2-2 3-3 ਸਾਲ ਹੋ ਗਏ ਕੰਮ ਅੜਿਆਂ ਨੂੰ, ਸਾਡੇ ਕੰਮ ਨਹੀਂ ਕਰ ਰਹੇ।
ਸਰ, ਮੈਂ ਤਾਂ ਹੁਣੀ ਆਇਆ ਜੀ ਇੱਥੇ, ਗੁਰੂ ਹਰਸਹਾਏ ਹੁਣੀ ਆਇਆ ਜੀ, ਮੈਨੂੰ ਪਿੱਛੇ ਦਾ ਪਤਾ ਨਹੀਂ ਹੈ, ਠੀਕ ਹੈ। ਜੋ ਵੀ ਕੀ ਕਹਿੰਦੇ, ਮੇਰੀ ਹੁਣੀ ਪੋਸਟਿੰਗ ਹੋਈ ਹੈ, ਮੈਂ ਗੁਰੂ ਹਰਸਹਾਏ ਹੁਣੀ ਆਇਆ।
ਤੁਸੀਂ ਮੋਬਾਈਲ ਤੇ ਕੰਮ ਕਰਦੇ ਹੋ ਸਾਰਾ?
ਸਰ, ਮੋਬਾਈਲ 'ਤੇ ਵੀ ਸਰ, ਉਹਦੇ 'ਚ ਕੰਪਿਊਟਰ ਵੀ ਹੈਗਾ ਸਾਡੇ ਕੋਲ ਅਤੇ।
ਨਹੀਂ, ਇਹ ਕੰਮ ਕੰਪਿਊਟਰ ਤੇ ਕਿਉਂ ਨਹੀਂ ਕੀਤਾ ਜਾਂਦਾ? ਲੋਕਾਂ ਨੇ ਵੀ ਦੋਸ਼ ਲਾਇਆ ਸੀ, ਤਾਂ ਕਹਿ ਰਹੇ।
ਸਰ, ਕੰਪਿਊਟਰ 'ਤੇ ਕਿਉਂ ਨਹੀਂ ਸਰ?
ਲੋਕ ਕਹਿੰਦੇ ਵੀ ਸਾਡੇ ਕੋਲ ਕੰਪਿਊਟਰ, ਇਹਨਾਂ ਕੋਲ ਕੰਪਿਊਟਰ ਹੈ ਨਹੀਂ, ਮੋਬਾਈਲ ਤੇ ਕੰਮ ਕਰਦੇ, ਕਹਿੰਦੇ ਕੰਮ ਵੀ ਨਹੀਂ।
ਸਰ, ਇੱਕ ਸੇਵਾਦਾਰ ਹੈ ਆਸ਼ੂ, ਠੀਕ ਹੈ, ਉਹ ਸਾਨੂੰ ਬੜਾ ਪਰੇਸ਼ਾਨ ਕਰਦਾ ਹੈਗਾ ਅਤੇ ਉਹ ਕੀ ਕਹਿੰਦੇ ਹੈ, ਆਸ਼ੂ ਬੜਾ ਪਰੇਸ਼ਾਨ, ਹਾਂਜੀ, ਪਰੇਸ਼ਾਨ ਕਰਦਾ, ਪਰੇਸ਼ਾਨ ਕਰਦਾ।
ਇੱਕ ਸੇਵਾਦਾਰ ਪਰੇਸ਼ਾਨ ਕਰਦਾ ਤੁਹਾਨੂੰ? ਤੁਸੀਂ ਮੁਲਾਜ਼ਮ ਹੋ ਯਾਰ,
ਸਰ, ਮੇਰੀ ਗੱਲ ਸੁਣੋ, ਮੈਂ ਐਲਸੀ ਸਾਹਿਬ ਨੂੰ ਵੀ ਸ਼ਿਕਾਇਤ ਦਿੱਤੀ ਹੈਗੀ ਹੈ, ਕੋਈ ਕਾਰਵਾਈ ਨਹੀਂ ਹੁੰਦੀ, ਕੁਛ ਨਹੀਂ ਹੁੰਦਾ।
ਕੀ ਪਰੇਸ਼ਾਨ ਕਰਦਾ?
ਪਰੇਸ਼ਾਨ ਕਹਿੰਦੇ ਉਹ ਨਾਲ ਬੈਠ ਜਾਂਦਾ ਮੇਰੇ, ਕਹਿੰਦਾ ਕੰਮ ਕਰ, ਕੰਮ ਕਰ, ਕੰਮ ਕਰ। ਅਸੀਂ ਜਿਹੜੇ ਵੀ ਲੋਕਾਂ ਦਾ ਕੰਮ ਆਉਂਦੇ ਆ, ਕੰਮ ਕਰਦੇ ਆ, ਠੀਕ ਹੈ, ਆਪਣਾ ਚਲੇ ਜਾਂਦੇ ਆ ਲੋਕ ਬਸ।
ਨਹੀਂ, ਤੁਹਾਨੂੰ ਤੁਹਾਡੀ ਜਿਹੜੀ ਪੋਸਟ ਆ, ਜਿਹੜੀ ਤੁਹਾਡੀ ਪੋਸਟ ਆ ਇੱਥੋਂ ਦੀ, ਉਸ ਪੋਸਟ ਤੇ ਕੰਪਿਊਟਰ ਹੋਣਾ ਜ਼ਰੂਰੀ ਆ, ਲਾਜ਼ਮੀ ਜਾਂ ਨਹੀਂ?
ਮੈਨੂੰ ਪਰੇਸ਼ਾਨ ਬਹੁਤ ਕਰਦਾ ਹੈਗਾ। ਹਾਂਜੀ ਹਾਂਜੀ ਸਰ, ਕੰਪਿਊਟਰ ਉੱਥੇ ਪਿਆ ਹੈਗਾ, ਮੈਂ ਉਹ ਪਰੇਸ਼ਾਨ ਕਰਦੇ ਆ, ਮੈਂ ਤਾਂ ਇਸ ਕਰਕੇ ਇੱਥੇ ਬੈਠਾ ਇੰਸਪੈਕਟਰ ਸਾਹਿਬ ਕੋਲ।
ਨਹੀਂ, ਤੁਹਾਡਾ ਉਹ ਸੀਟ ਤੁਹਾਡੀ ਆ?
ਉਹ ਸੀਟ ਮੇਰੀ ਹੈ ਜੀ।
ਅੱਛਾ, ਤੁਹਾਡੀ ਸੀਟ ਤੇ ਮਤਲਬ ਕੋਈ ਹੋਰ ਮੁਲਾਜ਼ਮ, ਇੱਕ ਸੇਵਾਦਾਰ ਤੁਹਾਨੂੰ ਪਰੇਸ਼ਾਨ ਕਰ ਰਿਹਾ?
ਸੇਵਾਦਾਰ ਪਰੇਸ਼ਾਨ ਕਰਦੇ ਜੀ।
ਨਹੀਂ, ਤੁਹਾਡੀ ਸੀਟ ਤੇ ਪਰੇਸ਼ਾਨ ਸਰ ਕਿਵੇਂ ਕਰ ਦੂਗਾ? ਉਹ ਪੁਰਾਣੇ ਨਹੀਂ ਇੱਥੋਂ ਪਹਿਲਾਂ ਲੱਗੇ?
ਸਰ, ਪੁਰਾਣੇ ਆ ਜੀ, 14-15 ਸਾਲ ਹੋ ਗਏ ਜੀ, ਮੈਂ ਤਾਂ ਹੁਣ ਆਇਆ ਜੀ।
ਅੱਛਾ, ਤੇ ਇਹਦਾ ਮਤਲਬ ਕਿ ਉਹ ਸੇਵਾਦਾਰ ਦੇ ਥਰੂ ਕੰਮ ਹੁੰਦੇ ਆ ਪਹਿਲਾਂ ਜਿਹੜੇ ਕੰਮ ਹੁੰਦੇ ਹੋਣ?
ਹਾਂਜੀ। ਪਤਾ ਨਹੀਂ ਜੀ ਮੈਨੂੰ ਹੁਣ ਇਸ ਗੱਲ ਦਾ ਨਹੀਂ ਮੈਨੂੰ ਪਤਾ ਜੀ।
ਗੱਲ ਕਿਸ ਨੂੰ ਲੈ ਕੇ ਤੁਹਾਨੂੰ ਉਹਨੇ ਪਰੇਸ਼ਾਨ ਕੀਤਾ?
ਸਰ, ਬਸ ਪਰੇਸ਼ਾਨ ਮਾੜੀ ਮਾੜੀ ਗੱਲ 'ਤੇ ਪਰੇਸ਼ਾਨ ਕਰਦਾ ਹੈ, ਮੇਰੇ ਕਮਰੇ 'ਚੋਂ ਬਾਹਰ ਨਿਕਲ ਜਾ, ਹੈ ਇਹ ਸਾਡਾ ਏਸੀ ਹੈ ਜਾਂ ਕੀ ਹੈ, ਇਸ ਤਰ੍ਹਾਂ ਬਹੁਤ ਪਰੇਸ਼ਾਨ ਕਰਦਾ। ਮੈਂ ਐਲਸੀ ਸਾਹਿਬ ਨੂੰ ਵੀ ਕਿੰਨੀ ਵਾਰੀ ਕਿਹਾ ਹੈਗਾ, ਪਰ ਕੋਈ ਸੁਣਵਾਈ ਨਹੀਂ ਹੁੰਦੀ ਮੇਰੀ। ਬਸ
ਤੇ ਹੁਣ ਜਿਹੜੇ ਲੋਕ ਇਹ ਕਹਿ ਰਹੇ ਵੀ ਕੰਮ ਨਹੀਂ ਹੋ ਰਿਹਾ, ਇਹਨਾਂ ਦਾ ਕੀ ਹੱਲ ਹੋਊ?
ਕੰਮ ਸਰ, ਮੇਰੀ ਗੱਲ ਸੁਣੋ, ਜੇ ਹੁਣ ਪ੍ਰੋਪਰ ਉੱਥੇ ਚੱਲੇਗਾ, ਮੈਨੂੰ ਸੁਣ, ਉਹ ਸੇਵਾਦਾਰ, ਮੈਂ ਉਹਨੂੰ ਕਿੰਨੀ ਵਾਰੀ ਕਿਹਾ ਵੀ ਤੂੰ ਬਾਹਰ ਨਿਕਲ, ਬਾਹਰ ਉੱਥੇ ਬਾਹਰ ਬੈਠ, ਪਰ ਨਹੀਂ ਅਗਲਾ ਬਾਹਰ ਬੈਠਦਾ, ਕੀ ਕਰੀਏ ਦੱਸੋ?
ਹੁਣ ਵੀ ਬੈਠਾ ਬਈ ਅੰਦਰ, ਆ ਜਾਓ।
ਹਾਂਜੀ, ਬੈਠ।
ਤਾਂ ਤੁਸੀਂ ਇੱਥੇ ਜੌਬ ਕਰਦੇ ਹੋ?
ਹਾਂਜੀ।
ਕੀ ਪੋਸਟਿੰਗ ਤੁਹਾਡੀ?
ਮੇਰੀ ਆਪਣਾ ਸੇਵਾਦਾਰ।
ਨਾਮ ਕੀ ਤੁਹਾਡਾ?
ਆਸ਼ੂ ਬਜਾਜ।
ਇਹ ਬੰਦੇ ਕੌਣ ਨੇ ਜੀ?
ਇਹ ਰਾਜ ਕੁਮਾਰ।
ਇਹਨਾਂ ਦੀ ਪੋਸਟ ਕੀ ਹੈ ਜੀ?
Computer operator.
ਆ ਜਾਓ ਅੱਗੇ ਆ ਜਾਓ ਜੀ। ਇਹਨਾਂ ਦੀ ਜਗ੍ਹਾ ਕਿਹੜੀ ਇੱਥੇ ਬਹਿਣ ਲਈ ਜੀ?
ਆਲੀ ਜੀ।
ਇੱਥੇ ਕੌਣ ਬਹਿੰਦਾ ਹੁਣ?
ਕੋਈ ਇਹੋ ਬਹਿੰਦਾ।
ਆ ਜਾਓ ਭਾਜੀ, ਅੱਗੇ ਆਓ, ਅੱਗੇ ਆਓ, ਆ ਜਾਓ, ਅੱਗੇ ਆ ਜਾਓ।
ਕਿਉਂ ਤੁਸੀਂ ਬੈਠਦੇ ਨਹੀਂ ਇੱਥੇ ਮੇਰੇ ਨਾਲ ਜੁੜ ਜੁੜ ਕੇ?
ਇਹ ਕਹਿੰਦੇ ਵੀ ਤੁਸੀਂ ਬਹਿੰਦੇ ਹੋ, ਤੁਸੀਂ ਸੇਵਾਦਾਰ ਹੋ ਨਾ, ਤੇ ਤੁਸੀਂ ਇਸ ਪੋਸਟ ਤੇ ਕਿਉਂ ਬਹਿੰਦੇ ਹੋ?
ਹਾਂਜੀ। ਮੈਂ ਕੋਲ ਬੈਠਾ, ਦੱਸੋ ਕਿਸੇ
ਇਹ ਕਹਿੰਦੇ, ਦੱਸੋ ਜੀ।
ਇਹ ਬੈਠਦੇ ਆ ਸਰ, ਮੈਨੂੰ ਪਰੇਸ਼ਾਨ ਕਰਦੇ ਹੈਗੇ ਆ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਾਂ ਤਾਂ ਇੱਥੇ ਇੱਥੇ ਬੈਠੋ। ਹੈਂ,
ਕਿਵੇਂ
ਕਿੰਨੀ ਵਾਰੀ ਕੱਢਿਆ ਮਹਿਕਮੇ, ਟਰਮੀਨੇਟ ਕਿੰਨੀ ਵਾਰੀ ਕੀਤਾ ਪੁੱਛਿਆ ਇਹਨੂੰ।
ਕੀ ਹੋ ਗਿਆ? ਕੋਈ ਵੀ ਨਹੀਂ ਸਰ, ਇਹ ਝੂਠ ਮਾਰਦਾ ਹੈਗਾ।
ਤੁਸੀਂ ਇਹ ਦੱਸੋ, ਤੁਹਾਨੂੰ ਆਹ ਗੱਲ ਕਰੋ ਇੱਥੋਂ ਵਾਲੀ ਵੀ ਇੱਥੇ ਬੈਠਣ ਤੇ ਤੁਹਾਨੂੰ ਰੋਕਿਆ ਜਾਂਦਾ ਕਿੰਨੇ ਟਾਈਮ ਤੋਂ?
ਹਾਂ, ਰੋਕਿਆ ਜਾਂਦਾ ਸਰ
ਕੁਰਸੀ ਤੇ ਬਹਿੰਦਾ ਹੈ ਕਿ ਉਹ ਆਪਦਾ ਵੱਖਰਾ ਬਹਿੰਦਾ ਹੈ?
ਉੱਥੇ। ਸਰ, ਮੈਂ ਇੱਥੇ ਬੈਠਾਂਗਾ, ਇਹ ਮੇਰੇ ਨਾਲ ਬੈਠ ਜਾਏਗਾ। ਮੈਨੂੰ ਦੱਸੋ।
ਤੁਸੀਂ ਮੈਨੂੰ ਇਹ ਗੱਲ ਕਹੀ ਉਧਰਲੇ ਕਮਰੇ 'ਚ ਵੀ ਇਹ ਬੰਦਾ ਇੱਥੇ ਬੈਠਣ ਨਹੀਂ ਦਿੰਦਾ, ਕਹਿੰਦਾ ਸਾਡਾ ਏਸੀ ਸਾਰਾ ਸਭ ਕੁਝ ਇੱਥੋਂ ਨਿਕਲੋ। ਇਹ ਗੱਲ ਤੁਸੀਂ ਕਹੀ ਆ, ਕਹੀ ਤੁਸੀਂ, ਰਿਕਾਰਡ ਆ।
ਹਾਂ, ਇਹਨਾਂ ਨੇ ਕਿਹਾ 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 ਕਿਹਾ।
ਇੱਕ ਗੱਲ ਤੁਸੀਂ ਹੋਰ ਕਹੀ, ਇੱਕ ਮਿੰਟ, ਇੱਕ ਗੱਲ ਤੁਸੀਂ ਹੋਰ ਕਹੀ ਆ ਇੱਥੇ ਵੀ ਇਹ ਸੇਵਾਦਾਰ ਕਹਿੰਦਾ ਵੀ ਕੰਮ ਕਰੋ ਮੇਰੇ ਪਹਿਲਾਂ, ਤੇ ਇਸ ਲਈ ਤੁਸੀਂ ਉਧਰ ਬਹਿੰਦੇ ਹੋ। ਇਹ ਕੰਪਿਊਟਰ ਤੁਹਾਡਾ ਹੈ?
ਸਰ, ਮੇਰੀ ਕਸਮ, ਸੇਵਾਦਾਰ ਕਹਿੰਦਾ ਕੰਮ ਕਰੋ, ਠੀਕ ਹੈ, ਕੰਮ ਅਸੀਂ ਕਰਦੇ ਹਾਂ, ਠੀਕ ਹੈ। ਮੈਨੂੰ ਨਹੀਂ ਪਤਾ ਇਹਦਾ ਕੀ ਹੈ ਰੁਤਬਾ, ਕੀ ਨਹੀਂ, ਇਹ ਮੈਨੂੰ ਮੈਂਟਲੀ ਤੌਰ ਤੇ ਪਰੇਸ਼ਾਨ ਕਰ ਰਿਹਾ। ਬਸ ਗੱਲ ਖਤਮ। ਮੈਂ ਮੇਰੀ ਹਾਂਜੀ।
ਫੇਕ ਆ ਬਾਜੀ।
ਤੁਸੀਂ ਵੀ ਆਪਦਾ ਸਪਸ਼ਟੀਕਰਨ ਦਿਓ।
7 ਵਾਰੀ ਸਾਰੇ ਅਫਸਰਾਂ ਨੂੰ ਹੈਡ ਪੁੱਛ, 7 ਵਾਰੀ ਟਰਮੀਨੇਟ ਹੋਇਆ, ਬੰਦਾ ਚੋਰ ਏ।
ਬਿਲਕੁਲ।
ਸਾਰੇ ਮਹਿਕਮੇ ਨੂੰ ਪੁੱਛ ਲਓ।
ਤੂੰ ਕਿਹਦੇ ਚੋਰ ਹੈ?
ਮੇਰੇ ਕੋਲ ਹੋਰ ਸਬੂਤ ਹੈ।
ਤੁਹਾਡੇ ਜਿੱਥੇ ਮਰਜ਼ੀ ਖਬਰ ਲਾ ਲਓ, ਇਹਨਾਂ ਦਾ ਰਿਕਾਰਡ ਪਰਾ ਕਰੋ।
ਅੱਛਾ, ਇੱਥੋਂ ਬਹਿਣ ਵਾਲੀ ਗੱਲ ਦਾ ਮੈਨੂੰ ਦੱਸੋ, ਬਾਕੀਆਂ ਦਾ ਨਹੀਂ ਮੈਨੂੰ ਪਤਾ ਵੀ ਇੱਥੇ ਬਹਿਣ ਵਾਲੀ ਗੱਲ 'ਚ
ਇਹ ਭਾਈ ਇਹ ਬਹਾਨਾ ਭਾਲਦਾ ਜੀ, ਬਹਾਨਾ ਭਾਲਦਾ ਕਿ ਮੈਨੂੰ ਕੰਮ ਨਾ ਕਰਨਾ ਪਵੇ।
ਇਹਦੇ ਤੁਸੀਂ ਨਹੀਂ ਬਹਿੰਦੇ ਇੱਥੇ?
ਨਾ ਆਪਾਂ ਨੂੰ ਕੋਈ ਸਬੂਤ ਹੈਗਾ ਦੇ ਰਹੇ ਹੋ।
ਬੈਠਦੇ ਆ ਸਰ, ਬੈਠਦੇ ਆ।
ਸਾਰਾ ਮਹਿਕਮਾ, ਸਾਰੇ ਬੰਦੇ ਕੋਈ ਸਾਰਾ ਬੰਦ ਸਾਰੇ ਕੋਈ
ਨਹੀਂ ਬੈਠਦਾ।
ਤੁਸੀਂ, ਤੁਹਾਡੀ ਪੋਸਟਿੰਗ?
Computer operator.
ਅੱਛਾ, ਇਹ ਸੀਟ ਕਿਹਨਾਂ ਦੀ ਵੈਸੇ?
ਰਾਜਕੁਮਾਰ ਦੀ।
ਇਹਨਾਂ ਦੀ ਹੈ। ਤੇ ਇਹ ਹੁਣ ਬੈਠਦੇ ਇੱਥੇ ਕਿ ਨਹੀਂ ਬੈਠਦੇ?
ਬਿਲਕੁਲ। ਇਹ ਕੀ ਕਰਦੇ ਆ, 10 ਮਿੰਟ ਬੈਠਦੇ ਆ, 10 ਮਿੰਟ ਚਲੇ ਜਾਂਦੇ ਆ ਕਿਤੇ, 10 ਮਿੰਟ ਬੈਠਦੇ ਆ, then ਚਲੇ ਜਾਂਦੇ ਆ। ਵਰਕਰ ਜਦੋਂ ਆਂਦਾ ਉਦੋਂ ਆਣਾ, ਉਹਦਾ ਕੰਮ ਨਹੀਂ ਕਰਕੇ ਦੇਣਾ, ਠੀਕ ਹੈ। Then ਹੁਣ ਅਗਰ ਇਹ ਬਲੇਮ ਗੇਮ ਖੇਡ ਰਿਹਾ ਸਾਡੇ ਤੇ ਕਿ ਤੁਸੀਂ ਸਾਡੇ ਪੀਸੀ ਦਾ ਇਹ ਚੋਰੀ ਕਰ ਰਹੇ ਹੋ, ਇਹ ਚੋਰੀ ਕਰ ਰਹੇ ਹੋ, ਇਹ ਕੋਈ ਐਲੀਗੇਸ਼ਨ ਨਹੀਂ ਬਣਦਾ।
ਸਰ, ਮੇਰੀ ਕਸਮ ਬਲੂਟੁੱਥ ਇਹਨਾਂ ਨੇ ਮੇਰੀ ਕਸਮ ਚੋਰੀ ਕਰ ਰਿਹਾ।
ਤੁਸੀਂ ਪ੍ਰੂਫ ਦਿਓ ਸਾਨੂੰ, ਅਸੀਂ ਮੰਨ ਜਾਂਗੇ, ਠੀਕ ਹੈ ਨਾ।
ਅੱਜ ਇੱਕ ਬੰਦਾ ਹੈਗਾ ਉਸ ਦਾ ਕੰਮ ਮੈਂ ਪਹਿਲ ਦੇ ਆਧਾਰ ਤੇ ਕੀਤਾ, ਸਵੇਰੇ ਆ ਕੇ 9 ਵਜੇ।
ਅਗਰ ਨਜਾਇਜ਼ ਹੁਣ ਮੈਂ ਵੀ ਕਹਿ ਸਕਦੀ ਹਾਂ ਇਹ ਮੇਰੇ ਨਾਲ ਐਂ ਕਰਦੇ, ਇਹ ਮੇਰੇ ਨਾਲ, ਬਟ ਪ੍ਰੂਫ, ਤੁਸੀਂ ਪ੍ਰੂਫ ਦਿਓ ਸਾਨੂੰ, ਅਸੀਂ ਮੰਨ ਜਾਂਗੇ। ਨਾਲੇ ਸਾਰੇ ਵਰਕਰ ਗਵਾਹ, ਇੱਕ ਬੰਦਾ ਝੂਠ ਬੋਲ ਸਕਦਾ, ਦੋ ਬੰਦੇ ਝੂਠ ਬੋਲ ਸਕਦੇ, ਬਟ ਸਾਰੇ ਬੰਦੇ ਝੂਠ ਨਹੀਂ ਬੋਲ ਸਕਦੇ।
ਤੁਹਾਡੇ ਸੀਨੀਅਰ ਕੌਣ ਨੇ ਇੱਥੋਂ ਦੇ ਜੀ?
ਸੀਨੀਅਰ ਮਸਤਾਨ ਸਿੰਘ।
ਮਸਤਾਨ ਸਿੰਘ।
ਉਹਨਾਂ ਦੇ ਧਿਆਨ 'ਚ ਹੈ ਮਸਲਾ ਸਾਰਾ ਲੜਾਈ ਝਗੜੇ ਵਾਲਾ?
ਸਾਰਾ ਜੀ, ਸਾਰਾ ਜੀ, ਸਾਰਾ ਸਾਰਾ ਧਿਆਨ ਜੇ।
ਹੈ ਧਿਆਨ 'ਚ ਉਹਨਾਂ ਦੇ?
ਐਕਚੁਅਲੀ ਉਹਨਾਂ ਨੂੰ ਵੀ ਇਹ ਰੂਡ ਹੀ ਬੋਲਦੇ ਨੇ।
ਇਹ ਰੂਡ ਬੋਲਦਾ ਨਾ, ਹਰਾਸਮੈਂਟ ਕਰ, ਧਮਕੀਆਂ ਦਿੰਦਾ ਸਾਹਿਬ ਨੂੰ, ਮੈਂ ਮਰ ਜਾਣਾ, ਸਾਹਿਬ ਨੂੰ ਹਰਾਸ ਕਰਦਾ।
ਉਹਨਾਂ ਧਿਆਨ 'ਚ ਆ। ਤੇ ਫਿਰ ਮੈਂ ਤਾਂ ਇਹ ਹਾਲਾਤ ਵੇਖਦਾ, ਮਾੜਾ ਜਿਹਾ ਇੱਧਰ ਵੇਖਿਓ, ਆ ਲੋਕ ਵਿਚਾਰੇ ਖੜੇ ਨੇ, ਇਹ ਕੰਮ ਕਰਾਉਣ ਆਉਂਦੇ ਨੇ ਇਸ ਦਫ਼ਤਰ ਦੇ ਵਿੱਚ। ਇਹਨਾਂ ਨੂੰ ਕਈ ਕਈ ਸਾਲ ਹੋ ਗਏ ਨੇ, ਪਰ ਇੱਥੋਂ ਦਾ ਜਿਹੜਾ ਸਟਾਫ ਆ ਉਹ ਆਪਸ ਦੇ ਵਿੱਚ ਹੀ ਉਲਝੀ ਜਾਂਦਾ। ਸਮਝ ਇਹ ਨਹੀਂ ਆਉਂਦੀ ਕਿ ਵੀ ਹਾਲਾਤ ਬਣੇ ਕੀ ਪਏ ਨੇ ਸਰਕਾਰੀ ਦਫ਼ਤਰਾਂ ਦੇ। ਸਰਕਾਰ ਤਾਂ ਕਹਿੰਦੀ ਆ ਵੀ ਸਹੂਲਤਾਂ ਇਹਨਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ, ਪਰ ਸਹੂਲਤਾਂ ਦੇ ਨਾਂ ਤੇ ਜਿਹੜੀ ਇੱਥੇ ਅੰਦਰ ਜੋ ਕੁਝ ਹੋ ਰਿਹਾ ਤੁਸੀਂ ਆਪ ਵੇਖ ਸਕਦੇ ਹੋ, ਹਾਲਾਤ ਕੀ ਬਣੇ ਪਏ ਨੇ। ਵੀ ਬੰਦਾ ਪੁੱਛੇ ਵੀ ਤੁਸੀਂ ਆਪਸ 'ਚ ਕੰਪਿਊਟਰਾਂ ਪਿੱਛੇ, ਬਲੂਟੁੱਥਾਂ ਪਿੱਛੇ, ਇੱਕ ਦੂਜੇ ਦੇ ਬਲੇਮ ਪਿੱਛੇ ਤੁਸੀਂ ਇਹਨਾਂ ਦਫ਼ਤਰਾਂ ਸਰਕਾਰੀ 'ਚ ਲੜੀ ਜਾਂਦੇ ਹੋ, ਤੇ ਜਿਹੜੇ ਲੋਕ ਨੇ ਕੰਮ ਕਰਾਉਣ ਵਾਲੇ ਉਹਨਾਂ ਵਿਚਾਰਿਆਂ ਦੇ ਕੀ ਹਾਲਾਤ ਹੁੰਦੇ ਹੋਣਗੇ। ਇਹ ਹਾਲਾਤ ਤੁਹਾਡੇ ਸਾਹਮਣੇ ਨੇ, ਤੁਸੀਂ ਆਪ ਦੇਖ ਸਕਦੇ।